JOTA MANDAIR ਚੈਨਲ ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲੋ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਮੱਖਣੀ ਦੇਣ ਦਾ ਤਰੀਕਾ ਦੱਸਦੇ ਆਂ ਵੀ ਕਿੱਦਾਂ ਮੱਖਣੀ ਦੇਣੀ ਆ, ਵੀ ਆਪਾਂ ਕੀ ਕੀ ਖੁਰਾਕ ਪਾ ਰਹੇ ਆ ਕਬੂਤਰਾਂ ਨੂੰ ਇਸ ਟਾਈਮ ਜਿਹੜੇ ਬਾਜੀ ਛੱਡਣੇ ਨੇ ਆਪਾਂ। ਖੁਰਾਕ ਵਿੱਚ ਮਿੱਤਰੋ ਜਿਵੇਂ ਹਰੀ ਮੂੰਗੀ ਹੋ ਗਈ, ਕਣਕ ਹੋ ਗਈ, ਸਰ੍ਹੋਂ ਹੋ ਗਈ, ਮਗਜ ਹੋ ਗਏ, ਇਹ ਚੀਜ਼ਾਂ ਪਾ ਰਹੇ ਹਾਂ ਆਪਾਂ। ਨਾਲ ਮਿੱਤਰੋ ਮੱਖਣੀ ਦੇਣ ਦਾ ਤਰੀਕਾ ਵੀ ਤੁਹਾਨੂੰ ਦੱਸਦੇ ਹਾਂ ਆਪਾਂ ਵੀ ਕਿੱਦਾਂ ਮੱਖਣੀ ਦੇਣੀ ਹੈ ਕਬੂਤਰਾਂ ਨੂੰ। ਸਿੱਧੀ ਨਹੀਂ ਮਿੱਤਰੋ ਆਪਾਂ ਦੇਣੀ ਹੈਗੀ ਮੱਖਣੀ, ਮੱਖਣੀ ਆਪਾਂ ਖੁਰਾਕ ਦੇ ਵਿੱਚ ਦੇਣੀ ਆ ਪਾ ਕੇ। ਤੁਹਾਨੂੰ ਦੱਸਦੇ ਆ ਸਾਰਾ ਤਰੀਕਾ ਵੀ ਕਿੱਦਾਂ ਮੱਖਣੀ ਉਹ ਕਰਨੀ ਆ। ਆਪਾਂ ਮਿੱਤਰੋ ਕੋਈ ਗਰਮ ਨਹੀਂ ਕਰੀ ਮੱਖਣੀ, ਠੰਡੀ ਉਹ ਆਪਾਂ ਰੱਖ ਕੇ ਥੋੜ੍ਹੀ ਅੱਧਾ ਘੰਟਾ ਪਿਘ ਪਿਘਲ ਜੇ ਗਈ, ਇਹ ਵਧੀਆ ਮਿਕਸ ਹੋ ਜਾਂਦੀ ਹੈ, ਫਿਰ ਇਹ ਫਾਇਦਾ ਵੀ ਪੂਰਾ ਕਰਦੀ ਹੈ। ਫਿਰ ਪਾਉਣੀ ਆ ਇਹ ਆਪਾਂ ਮਿੱਤਰੋ ਹਫ਼ਤੇ 'ਚ ਦੋ ਵਾਰ ਇਹਨੂੰ ਆਪਾਂ ਪਾ ਸਕਦੇ ਹਾਂ। ਇਹਦੇ ਨਾਲ ਪਰ ਵਧੀਆ ਆਉਂਦੇ ਨੇ ਕਬੂਤਰਾਂ ਦੇ। ਧੰਦਿਆਈ ਵਾਲੀਆਂ ਚੀਜ਼ਾਂ ਨੇ ਇਹ, ਜਿਵੇਂ ਮੱਖਣੀ ਹੋ ਗਈ, ਸਰ੍ਹੋਂ ਹੋ ਗਈ, ਵਧੀਆ ਪਰ ਆਉਂਦੇ ਨੇ ਇਹਨਾਂ ਨਾਲ। ਲਓ ਵੀ ਮਿੱਤਰੋ, ਐ ਮਿਕਸ ਕਰਨੀ ਇਹ। ਜਿਹੜੇ ਯਾਰ ਡਲੇ ਦੀਂਹਦੇ ਨੇ, ਇਹਨਾਂ ਦਾ ਸਾਰਾ ਵਿੱਚ ਉਹ ਹੋ ਜਾਣਾ ਪਿਘਲ ਕੇ ਹੌਲੀ ਹੌਲੀ। ਇਹਨੂੰ ਆਪਾਂ ਰੱਖ ਲੈਣਾ ਵੀਹ ਕੁ ਮਿੰਟ ਬਸ, ਫਿਰ ਇਹਨਾਂ ਨੂੰ ਪਾ ਸਕਦੇ ਹਾਂ ਆਪਾਂ ਟਰੇਆਂ 'ਚ।